कब तक सूरज चांद रहेगा? जब तक सूरज चांद रहेगा। जय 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 भीम, जय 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 भीम। ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰਾ ਮਿਸ਼ਨ ਅਧੂਰਾ। संविधान की रक्षा कौन करेगा? जय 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 भीम, ਜੈ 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 ਭੀਮ।
ਪ੍ਰਧਾਨ ਜੀ, ਕੀ ਮਾਮਲਾ ਕੀ ਹੈ ਤੁਹਾਡਾ ਜੇ ਇਹ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਨਮਸਕਾਰ, ਜੈ ਭੀਮ, ਜੈ ਭਾਰਤ। ਤੇ ਮਾਮਲਾ ਤਾਂ ਪਿਛਲੇ ਛੱਬੀ ਜਨਵਰੀ ਤੋਂ ਜੀ, ਅੱਜ ਉਹ ਛੱਬੀ ਜਨਵਰੀ ਲੰਘੀ ਹੈ, ਗਣਤੰਤਰ ਦਿਵਸ ਜਿੱਦੇ ਸਾਡਾ ਲਾਗੂ ਹੋਇਆ ਸੀ, ਉਸੇ ਦਿਨ ਵੀ ਉਸੇ ਦਿਨ ਵਿੱਚ ਹੀ ਸਾਡੇ ਦੇਸ਼ ਦੇ ਵਿੱਚ ਇੱਕ ਮੰਦਭਾਗੀ ਘਟਨਾ ਘਟੀ ਗਈ ਹੈ ਤੇ ਸਾਡੇ ਮਾਹੌਲ ਨੂੰ ਖਰਾਬ ਕਰਨ ਦਾ ਇੱਕ ਸਾਜ਼ਿਸ਼ ਰਚੀ ਗਈ ਹੈ ਕਿ ਉਸ ਦਿਨ ਸਾਡੇ ਬਾਬਾ ਸਾਹਿਬ ਦੇ ਭੀਮ ਰਾਓ ਅੰਬੇਡਕਰ ਦੀ ਮੂਰਤੀ ਭੰਨੀ ਗਈ, ਖੰਡਿਤ ਕੀਤੀ ਗਈ ਹੈ। ਤੇ ਅਸੀਂ ਜਿੰਨੇ ਵੀ ਦੇਸ਼ ਵਾਸੀ ਹਾਂ, ਭਾਰਤ ਦੇ ਵਿੱਚ ਸਭ ਦੇ ਵਿੱਚ ਰੋਸ ਜਾਗਿਆ ਹੋਇਆ ਹੈ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੇ ਸਾਡੇ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਇੱਕ ਬੰਦੇ ਦੇ ਨਹੀਂ, ਬਾਰ-ਬਾਰ ਇਹੀ ਗੁਜ਼ਾਰਿਸ਼ਾਂ ਕਰਦੇ ਹਾਂ ਕਿ ਇੱਕ ਬੰਦੇ ਦਾ ਕੰਮ ਨਹੀਂ ਹੈ, ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ਾਂ ਨੇ, ਉਹਨਾਂ ਨੂੰ ਬੇਨਕਾਬ ਕੀਤਾ ਜਾਵੇ ਤਾਂ ਕਿ ਉਹਨਾਂ ਨੂੰ ਵੀ ਬਣਦੀ ਹੀ ਸਜ਼ਾ ਦਿੱਤੀ ਜਾਵੇ ਤੇ ਦੇਸ਼ ਦਰੋਹ ਦਾ ਮੁਕੱਦਮਾ ਉਹਨਾਂ ਦੇ ਕੀਤਾ ਜਾਵੇ। ਸਾਡੇ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਸ਼ਰਾਰਤੀ ਅਨਸਰਾਂ ਨੇ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਤਾਂ ਜੀ ਦੇਖੋ, ਦਿਨ ਵੇ ਦਿਨ ਦੇਖ ਜਿਉਂ-ਜਿਉਂ ਪਤਾ ਲੱਗਦਾ ਪਿਆ ਦੇਸ਼ ਦੇ ਵਿੱਚ ਵੀ ਸਾਡੇ ਬਾਬਾ ਸਾਹਿਬ ਜੀ ਮੂਰਤੀ ਨੂੰ ਖੰਡਿਤ ਕੀਤਾ ਗਿਆ, ਸੰਵਿਧਾਨ ਦੇ ਦੇ ਜਿਹਦੇ ਸਾਨੂੰ ਲਾਗੂ ਹੋਇਆ ਸੰਵਿਧਾਨ, ਸਾਨੂੰ ਹੱਕ ਮਿਲੇ ਨੇ, ਉਸੇ ਦਿਨ ਹੀ ਸਾਡੇ ਸੰਵਿਧਾਨ ਨੂੰ ਸਾੜਨ ਸਾੜਿਆ ਵੀ ਗਿਆ ਉਹ ਸ਼ਰਾਰਤੀ ਅਨਸਰਾਂ ਵੱਲੋਂ। ਜੇ ਉਹਨਾਂ ਦੇ ਉੱਤੇ ਦੇਸ਼ ਦਰੋਹ ਦਾ ਮੁਕੱਦਮਾ ਕਰਕੇ ਉਹਨਾਂ ਨੂੰ ਅੰਦਰ ਨਾ ਕੀਤਾ ਗਿਆ ਤਾਂ ਇਹ ਦਿਨ ਬ ਦਿਨ ਵੱਧਦਾ ਹੀ ਜਾਊਗਾ, ਸੰਘਰਸ਼ ਤਿੱਖਾ ਹੁੰਦਾ ਜਾਊਗਾ। ਇਸ ਕਰਕੇ ਅਸੀਂ ਤਾਂ ਇਹੀ ਗੁਜ਼ਾਰਿਸ਼ ਕਰਦੇ ਹਾਂ ਤੇ ਅੱਜ ਵੀ ਅਸੀਂ ਧੂਰੀ ਸ਼ਹਿਰ ਦੇ ਵਿੱਚ ਸਾਰੇ ਸਮੂਹ ਜਥੇਬੰਦੀਆਂ, ਸਾਰੀ ਐਸੋਸੀਏਸ਼ਨਾਂ ਮਿਲ ਕੇ ਸ਼ਾਂਤੀਮਈ ਤਰੀਕੇ ਦੇ ਨਾਲ ਅੱਜ ਰੋਸ ਪ੍ਰਗਟ ਕਰਦੇ ਪਏ ਹਾਂ ਅਸੀਂ ਵੀ ਵੀ ਮਾਹੌਲ ਨੂੰ ਖਰਾਬ ਨਾ ਕੀਤਾ ਜਾਵੇ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਬੇਨਕਾਬ ਕਰਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ ਤੇ ਦੇਸ਼ ਦਰੋਹ ਦਾ ਮੁਕੱਦਮਾ ਕੀਤਾ ਜਾਵੇ ਉਹਨਾਂ ਨੂੰ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਸਾਥੀਓ, ਤੁਹਾਨੂੰ ਪਤਾ ਹੀ ਹੈ ਵੀ ਛੱਬੀ ਜਨਵਰੀ ਵਾਲੇ ਦਿਨ ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਜੋ ਪ੍ਰਤਿਮਾ ਹੈ, ਉਹਨੂੰ ਖੰਡਿਤ ਕੀਤਾ ਗਿਆ, ਜਿਸ ਦੇ ਸਾਡੇ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ਼ ਹੈ। ਤਾਂ ਸਰਕਾਰਾਂ ਸਾਡਾ ਕੋਈ ਧਿਆਨ ਨਹੀਂ ਰੱਖਦੀਆਂ, ਨਾ ਸਾਡੇ ਇੱਧਰ ਉਹਨਾਂ ਨੂੰ ਪਤਾ ਹੀ ਹੈ ਵੀ ਜਿਹੜੀ ਪ੍ਰਤਿਮਾ ਅੰਮ੍ਰਿਤਸਰ ਵਿਖੇ ਲੱਗੀ ਹੋਈ ਹੈ, ਉੱਥੇ ਇੱਕ ਚਿੜੀ ਵੀ ਫਰ ਨਹੀਂ ਮਾਰ ਸਕਦੀ। ਤਾਂ ਉੱਥੇ ਪੌੜੀ ਵੀ ਲਗਾਈ ਗਈ ਹੈ ਔਰ ਪਹਿਲਾਂ ਅੱਗ ਲਗਾਈ ਗਈ ਹੈ ਸੰਵਿਧਾਨ ਨੂੰ। ਕੀ ਉੱਥੇ ਪ੍ਰਸ਼ਾਸਨ ਸੁੱਤਾ ਪਿਆ ਸੀਗਾ?
ਅੱਜ ਥੋੜੀ ਦੇਰ ਚ ਚੱਲਾਂਗੇ।
ਪ੍ਰਸ਼ਾਸਨ ਨੂੰ ਜੇ ਦੋ ਥੋੜੀ ਦੂਰੀ ਉੱਪਰ ਹੀ ਉਹਨਾਂ ਦਾ ਥਾਣਾ ਹੈਗਾ, ਵੀ ਪ੍ਰਸ਼ਾਸਨ ਉਹਨਾਂ ਨੂੰ ਆ ਕੇ ਰੋਕ ਨਹੀਂ ਸਕਦਾ ਸੀਗਾ ਜਾਂ ਉਹਨੂੰ ਕੁਝ ਕਰਨ ਤੋਂ ਰੋਕ ਨਹੀਂ ਸਕਦਾ ਸੀਗਾ? ਵੀ ਜਿਹੜਾ ਉਸ ਇਨਸਾਨ ਨੇ ਐਡਾ ਵੱਡਾ ਸਟੈਪ ਚੱਕਿਆ ਤੇ ਕਿਉਂ ਚੱਕਿਆ ਤੇ ਕਿਹਦੇ ਕਹਿਣ ਦੇ ਉੱਪਰ ਚੱਕਿਆ? ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਵੀ ਇਸ ਇਨਸਾਨ ਦੀ ਉੱਚੀ ਪੱਧਰ ਤੇ ਪੜਤਾਲ ਕੀਤੀ ਜਾਵੇ। ਜਿਹੜੇ ਇਨਸਾਨਾਂ ਦਾ ਇਹਦੇ ਪਿੱਛੇ ਹੱਥ ਹੈ ਤਾਂ ਉਹ ਸਾਹਮਣੇ ਆਣ, ਤਾਂ ਉਹਨਾਂ ਦਾ ਚਿਹਰਾ ਬੇਨਕਾਬ ਹੋਵੇ। ਤਾਂ ਇਸ ਇਨਸਾਨ ਦੇ ਉੱਪਰ ਐਨਐਸਏ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ। ਜੈ ਭੀਮ, ਜੈ ਭਾਰਤ।
ਕਰਦੇ ਆ ਜੀ। ਪੂਰੇ ਦੇਸ਼ 'ਚ ਐਜੀਟੇਸ਼ਨ ਐਜੀਟੇਸ਼ਨ ਚੱਲੀ ਜਾਂਦਾ ਜੀ। ਉਹ ਧੂਰੀ 'ਚ ਵੀ ਅਸੀਂ ਪੂਰਨ ਜ਼ੋਰ ਸਾਰੀ ਜਥੇਬੰਦੀਆਂ ਮਿਲ ਕੇ ਇਹਦਾ ਵਿਰੋਧ ਕਰ ਰਹੇ ਹਾਂ ਜੀ।
ਸੰਘਰਸ਼ ਕੀਤਾ ਜਾ ਰਿਹਾ ਹੈ, ਪਰ ਕੀ ਕਹੋਗੇ ਇਸ ਬਾਰੇ?
ਕਹਿਣਾ ਤਾਂ ਤੁਹਾਨੂੰ ਸਾਰੇ ਪੱਤਰਕਾਰ ਸਾਥੀਆਂ ਨੂੰ ਬਾਰ-ਬਾਰ ਪਤਾ ਹੀ ਹੁੰਦਾ ਹੈ ਵੀ ਦੇਸ਼ ਦੇ ਵਿੱਚ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜ- ਜਿਹੜੇ ਸ਼ਰਾਂ- ਸ਼ਰਾਰਤੀ ਅਨਸਰ ਨੇ, ਹਮੇਸ਼ਾ ਹੀ ਮਾਹੌਲ ਨੂੰ ਖਰਾਬ ਕਰਦੇ ਨੇ, ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ। ਜਿਹੜੀ ਭਾਈਚਾਰਕ ਸਾਂਝ ਚੱਲ ਰਹੀ ਹੈ, ਉਹਨੂੰ ਤੋੜਨ ਦੇ ਹਮੇਸ਼ਾ ਹੀ ਸਾਜ਼ਿਸ਼ਾਂ ਹੁੰਦੀਆਂ ਨੇ। ਪਰ ਹੁਣ ਦਲਿਤ ਸਮਾਜ ਜਾਗਿਆ ਹੋਇਆ, ਇਹ ਚੁੱਪ ਨਹੀਂ ਰਹੇਗਾ। ਜਿਵੇਂ ਕਿ ਸਾਥੀਆਂ ਨੇ ਬਾਕੀ ਦੱਸਿਆ ਵੀ ਜਦੋਂ ਤੱਕ ਉਹਨਾਂ ਦੇ ਦੇਸ਼ ਦਰੋਹ ਦਾ, ਕਿਉਂਕਿ ਦੇਸ਼ ਦਰੋਹ ਦਾ ਪਰਚਾ ਬਣਦਾ ਉਹਨਾਂ ਦੇ ਖਿਲਾਫ, ਇਹ ਜਾਂਚ ਦੀ ਮੰਗ ਵੀ ਕਰਦੇ ਹਾਂ ਅਸੀਂ ਕਿ ਜਿਹੜੇ ਸ਼ਰਾਰਤੀ ਅਨਸਰ ਨੇ, ਕਿਉਂ ਇਦਾਂ ਕਰਦੇ ਨੇ, ਕੌਣ ਕਰਵਾ ਰਿਹਾ, ਕੀ ਸਰਕਾਰਾਂ ਦਾ ਹੱਥ ਹੈ, ਕਿ ਕਿਸੇ ਜਥੇਬੰਦੀ ਦਾ ਹੱਥ ਹੈ? ਕਿਉਂਕਿ ਇਹ ਦੇਸ਼ ਦੀਆਂ ਜਿਹੜੀਆਂ ਸਰਕਾਰਾਂ ਨੇ, ਉਹਦੇ ਵਿੱਚ ਉਹ ਕੋਈ ਹੋਵੇ, ਚਾਹੇ ਉਹ ਅਮਿਤ ਸ਼ਾਹ ਹੋਵੇ, ਉਹਨਾਂ ਨੇ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਹੈ ਪਿਛਲੇ ਦਿਨੀ ਸੰਸਦ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦੀ, ਚਾਹੇ ਇਦਾਂ ਦੇ ਕੋਈ ਮੂਰਤੀ ਦੇ ਉੱਤੇ ਹਥੌੜੇ ਮਾਰੇ ਗਏ ਨੇ ਅੰਮ੍ਰਿਤਸਰ ਦੇ ਵਿੱਚ। ਕਿਉਂਕਿ ਅਸੀਂ ਸਮਾਜ ਦੇ ਲੋਕ, ਜਿਹੜੇ ਦਲਿਤ ਤੇ ਬੀਸੀ ਸਮਾਜ ਹੈ, ਇਹ ਬਹੁਤ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਹਮੇਸ਼ਾ ਹਲੇ ਪ੍ਰੋਟੈਸਟ ਕਰ ਰਹੇ ਹਾਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕੋਈ ਦੇਸ਼ ਦੇ ਵਿੱਚ ਕੋਈ ਇਦਾਂ ਦੀ ਗੱਲ ਹੋਵੇ, ਸ਼ਰਾਰਤੀ ਅਨਸਰ ਮਾਹੌਲ ਖਰਾਬ ਕਰਨ, ਵੀ ਇਹੋ ਜਿਹੇ ਕੋਈ ਸਿੱਟੇ ਨਿਕਲਣ ਜਿਹਦੇ ਬਹੁਤ ਹੀ ਭਿਆਨਕ ਸਿੱਟੇ ਹੋਣ, ਵੀ ਮੁੜ ਕੇ ਆਪਾਂ ਮਿਲ ਨਾ ਸਕੀਏ। ਅਸੀਂ ਨਹੀਂ ਚਾਹੁੰਦੇ ਇਦਾਂ ਦਾ ਕੋਈ ਕੰਮ ਕਰਨਾ, ਪਰ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਬਾਰ-ਬਾਰ, ਸਾਡਾ ਕਦੋਂ ਤੱਕ ਇਮਤਿਹਾਨ ਲੈਣਗੀਆਂ, ਕਦੋਂ ਤੱਕ ਚੁੱਪ ਰਹਾਂਗੇ ਅਸੀਂ?
ਇਸ ਦੇ ਵਿੱਚ ਭਾਈ ਸਾਹਿਬ ਭਾਈਚਾਰਕ ਸਾਂਝ ਹੈ ਜੋ ਟੁੱਟਦੀ ਜਾ ਰਹੀ ਹੈ, ਇਹਦੇ ਨਾਲ ਸਾਂਝ ਨਹੀਂ ਬਣਦੀ, ਕਿਉਂਕਿ ਅਫੜਾ ਦਫੜੀ ਦਾ ਮਾਹੌਲ ਮੱਚਦਾ ਹੈ ਜਦੋਂ ਕੋਈ ਵੀ ਹੁੰਦੇ ਹੈ। ਤੁਹਾਨੂੰ ਇਹ ਗੱਲ ਦਾ ਪਤਾ, ਸੱਠ ਤੋਂ ਸੱਤਰ ਕਰੋੜ ਲੋਕ ਨੇ ਜਿਹੜੇ ਦੇਸ਼ ਦੇ ਵਿੱਚ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਨੇ, ਸੰਵਿਧਾਨ ਦੇ ਨਾਲ ਜੁੜੇ ਹੋਏ ਲੋਕ ਨੇ, ਜਿਨ੍ਹਾਂ ਨੂੰ ਥੋੜੀ ਬਹੁਤੀ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਸੀ ਬਾਬਾ ਸਾਹਿਬ ਨੇ, ਉਹਨਾਂ ਤੇ ਹੀ ਅਟੈਕ ਹੁੰਦਾ ਵਾਰ-ਵਾਰ।
ਅਗਲਾ ਸੰਘਰਸ਼ ਕੀ ਹੋਏਗਾ ਸਰਕਾਰ ਦਾ?
ਅਗਲਾ ਸੰਘਰਸ਼ ਦੇਖੋ ਤੁਸੀਂ, ਸ਼ਹਿਰ ਦਰ ਸ਼ਹਿਰ ਬੰਦ ਹੋ ਰਹੇ ਨੇ। ਜੋ ਜੋ ਲੋਕਾਂ ਨੂੰ ਪਤਾ ਲੱਗ ਰਿਹਾ, ਸ਼ਹਿਰ ਦਰ ਸ਼ਹਿਰ ਬੰਦ ਹੋ ਰਹੇ ਨੇ। ਹੋ ਸਕਦਾ ਕੋਈ ਵੱਡੇ ਅੰਦੋਲਨ ਦਾ ਰੂਪ ਵੀ ਹੋ ਸਕਦਾ ਹੈ। ਪੂਰੇ ਦੇਸ਼ ਦੇ ਵਿੱਚ ਕੋਈ ਅਫੜਾ ਦਫੜੀ ਇਹੀ ਜੀ ਮੱਚੇ, ਸਾਰੇ ਲੋਕ ਬਾਹਰ ਆ ਗਏ, ਜੋ ਸੜਕਾਂ ਤੇ ਆ ਗਏ, ਤੁਸੀਂ ਪਤਾ ਹੀ ਹੈ ਕੁਝ ਵੀ ਹੋ ਸਕਦਾ। ਸਰਕਾਰਾਂ ਨੂੰ ਸੰਭਾਲਣਾ ਔਖਾ ਹੋ ਜਾਣਾ, ਪਰ ਅਸੀਂ ਚਾਹੁੰਦੇ ਹਾਂ ਵੀ ਇਦਾਂ ਦਾ ਕੋਈ ਮਾਹੌਲ ਨਾ ਹੋਵੇ। ਸਾਡਾ ਦੇਸ਼ ਹੈ, ਸਾਡੀਆਂ ਪ੍ਰਾਪਰਟੀਆਂ ਨੇ, ਸਾਡਾ ਸੰਸਾਧਨ ਨੇ। ਬਾਬਾ ਸਾਹਿਬ ਨੇ ਇਕੱਲੇ ਕੋਈ ਦਲਿਤਾਂ ਜਾਂ ਐਸਸੀਆਂ ਲਈ ਜਾਂ ਬੀਸੀਆਂ ਲਈ ਕੰਮ ਨਹੀਂ ਕੀਤਾ, ਪੂਰੇ ਦੇਸ਼ ਲਈ ਸੰਵਿਧਾਨ ਲਿਖਿਆ, ਜਿਸ ਦੇ ਜੋ ਉੱਤੇ ਚੱਲ ਰਹੀ ਹੈ ਲੋਕ ਸਭਾ, ਵਿਧਾਨ ਸਭਾ, ਨਗਰ ਪਾਲਿਕਾਵਾਂ, ਸਾਰਿਆਂ ਦਾ ਸੰਵਿਧਾਨ ਲਿਖਿਆ, ਸਾਰਿਆਂ ਦੇ ਵਿੱਚ ਲਿਖਿਆ, ਨਾ ਕਿ ਉਹਨੇ ਕੋਈ ਆਪਣੀ ਮਰਜ਼ੀ ਨਾਲ। ਉਹਨਾਂ ਨੇ ਆਜ਼ਾਦੀ ਦੇ ਵਿੱਚ ਸੰਘਰਸ਼ ਕੀਤਾ।